ਸਤਾਈ ਤਰੀਕ ਦਾ ਧਨੌਲਾ ਤੇ ਮਹੀਨਾ ਤੀਜਾ, ਆਏ ਆ ਧਨੌਲਾ ਪਸ਼ੂ ਮੰਡੀ ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਫਿਰ ਸਾਡੀ ਜਾਣਕਾਰੀ ਵੱਧਦੀ ਰਹਿੰਦੀ ਆ ਵੀ ਕੀ ਘਾਟ ਬਾਤ ਫਿਰ ਉਹ ਜੀ ਆਪਾਂ ਪੂਰੀ ਕਰਦੇ ਰਹਾਂਗੇ। ਤੇ ਬਣੇ ਰਹੋ MALWA VLOGGER YouTube channel ਨਾਲ, ਤੇ ਦਿਖਾਉਂਦੇ ਆ ਫਿਰ ਅੱਜ ਦਾ। ਇਸ ਮੰਡੀ ਤੇ ਇੱਕ ਹੋਰ ਜ਼ਿਕਰਯੋਗ ਗੱਲ ਹੈ ਵੀ ਇੱਥੇ ਪਸ਼ੂ ਜਿਹੜੇ ਆਉਂਦੇ ਆ ਵਪਾਰੀਆਂ ਦੇ ਘੱਟ ਆਉਂਦੇ ਨੇ ਤੇ ਪੇਂਡੂ ਆਮ ਜ਼ਿਮੀਂਦਾਰ ਏਰੀਏ ਦੇ ਲਵੇ ਲਾਉਣਿਆਂ ਦੇ ਉਹ ਪਸ਼ੂ ਆਉਂਦੇ ਨੇਗੇ। ਤੇ ਬਣੇ ਰਹੋ ਫਿਰ MALWA VLOGGER YouTube channel ਨਾਲ, ਦਿਖਾਉਂਦੇ ਆ ਫਿਰ ਅੱਜ ਕੀ ਰੇਟ ਨਿਕਲਦੇ ਆ। ਝੋਟੀ ਦੀ ਮੱਝ ਆਉਂਦੀ ਹੈਗੀ ਮੰਡੀ ਤੇ ਤੁਰੀ, ਪੁੱਛਿਆ ਤਾਂ ਹੈ ਨਹੀਂ ਵੀ ਵੀਡੀਓ ਬਣਾ ਲਈਏ ਜਨਾ, ਤੇ ਬਿਲਕੁਲ ਸਿਰਾ ਗੱਲਬਾਤ ਹੈ। ਆ ਲੈ ਜੀ, ਆਰਡਰ ਕਰੋ ਚੈੱਕ ਇੱਕ ਵਾਰੀ, ਮੱਝ ਤਾਂ ਲੱਗਿਆ ਹੋਇਆ, ਤੇ ਪੁੱਛਾਂਗੇ ਫਿਰ ਵੀ ਕਿੰਨੇ ਪੈਸਿਆਂ ਦੀ ਹੈ, ਸਾਰੀ ਡਿਟੇਲ ਲਵਾਂਗੇ। ਬੰਨ ਲੈਣ ਦੇ ਬਾਈਆਂ ਨੂੰ ਤੇ ਕਰ ਲਓ ਦਰਸ਼ਨ ਕਰਮ ਵਾਲੀ ਦੇ।
ਘਰ ਦੀ ਹੈ ਜੀ, ਤੀਜਾ ਸੂਆ। ਨਾ ਨਾ ਘਰ ਦੀ ਵੇਚਣੀ ਕਿੰਨੇ ਦੀ ਹੈ? ਵੇਚਣੇ ਦੀ ਤਾਂ ਤੁਹਾਨੂੰ ਦੱਸਤਾ ਜੀ, ਤੁਸੀਂ ਦੱਸ ਦਿਓ।
ਆ ਥਣ ਤਾਂ ਨਹੀਂ ਘੱਟ ਵੱਧ।
ਜਮੇ ਹੀ ਨਹੀਂ ਹੈਗਾ, ਮੈਂ ਧਾਰ ਦਾ ਵੀ ਨਹੀਂ ਫਰਕ ਹੈਗਾ। ਊਂ ਉਧਰਲਾ ਪਾਸਾ ਮਾੜਾ ਮੋਟਾ ਭਾਰ।
ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆਪਣਾ?
ਹੂੰ। ਪਿੰਡ ਸੇਖਾ ਜੀ।
ਸੇਖਾ।
ਹੂੰ।
ਕਿੰਨਵੇਂ ਸੂਏ ਮੱਝ ਇਹ?
ਤੀਜੇ ਸੂਏ।
ਤੀਜੇ ਆ। ਮਗਰ ਬੱਚਾ ਇਹਦੇ ਕੀ ਹੈ?
ਕੱਟਾ ਗਿਆ।
ਕੱਟਾ। ਕਿੰਨੇ ਪੈਸੇ ਮੰਗਦੇ ਹੋ?
ਇੱਕ ਲੱਖ ਸੱਠ ਹਜ਼ਾਰ ਰੁਪਏ।
ਇੱਕ ਲੱਖ ਸੱਠ। ਤੇ ਦੁੱਧ ਕਿੰਨੇ ਲੀਟਰ ਹੈ?
ਹੁਣ ਬਾਰਾਂ ਲੀਟਰ ਤਿਆਰ ਆ, ਊਂ ਚੌਦਾਂ ਦਿੱਤਾ ਨੇ ਇਦੋਂ ਪਹਿਲੇ ਸੂਏ।
ਪਹਿਲੇ ਸੂਏ ਚੌਦਾਂ ਦਿੱਤਾ ਤੇ ਹੁਣ
ਹੁਣ ਬਾਰਾਂ ਲੀਟਰ ਤਿਆਰ ਆ।
ਬਾਰਾਂ ਲੀਟਰ ਤਿਆਰ ਹੈ। ਤੇ ਮੋਬਾਈਲ ਨੰਬਰ ਕਿੰਨਾ ਤੇਰਾ?
ਸਤਾਨਵੇਂ ਅੱਠ ਸੌ ਗਿਆਰਾਂ ਚੌਂਤੀ ਇੱਕ ਸੌ ਤੇਰਾਂ।
ਹਾਂ, ਇੱਕ ਵਾਰੀ ਫਿਰ ਬੋਲੇ।
ਸਤਾਨਵੇਂ ਅੱਠ ਸੌ ਗਿਆਰਾਂ ਚੌਂਤੀ ਇੱਕ ਸੌ ਤੇਰਾਂ।
ਆ ਲੈ, ਕਰਿਓ ਉਹਨੇ ਕਿੰਨਾ ਚੈੱਕ। ਤੇ ਤੀਜੇ ਨੰਬਰ ਤੇ ਮੱਝ ਦਿਖਾਉਂਦੇ ਆ। ਆ ਲਓ ਜੀ, ਫੇਸ ਕਰੋ ਇੱਕ ਵਾਰੀ ਚੈੱਕ ਤੇ ਰੇਟ ਦੀ ਜਾਣਕਾਰੀ ਲੈ ਕੇ ਦੇਵਾਂਗੇ ਵੀ ਅੱਜ ਕੱਲ੍ਹ ਰੇਟ ਕੀ ਚੱਲਦੇ ਨੇ, ਕੀ ਮੰਗਦੇ ਨੇ। ਤੇ ਇੱਕ ਵਾਰੀ ਫੇਸ ਕਰ ਲਿਆ ਚੈੱਕ ਤੇ ਇੱਕ ਵਾਰੀ ਆਰਡਰ ਚੈੱਕ ਕਰ ਲਓ, ਤੋਰਾ ਤਾਰਾ ਚੈੱਕ ਕਰ ਲਓ ਕਰਮਾਂ ਵਾਲੀ ਦਾ। ਇਹ ਆ ਲਓ ਜੀ, ਬੰਨ ਦੇ ਮਿੱਤਰਾ, ਫਿਰ ਇਹਦੀ ਡਿਟੇਲ ਲੈਣਾ ਸਾਰੀ ਵੀ ਕਿੰਨੇ ਪੈਸੇ, ਕਿੰਨਾ ਦੁੱਧ ਤੇ ਕੀ ਕੁਛ ਮੰਗਦੇ ਆ। ਆਰਡਰ ਕਰ ਲਓ ਕਰਮਾਂ ਵਾਲੀ ਦਾ ਚੈੱਕ, ਇੱਕ ਤਾਂ ਚੰਗਾ ਲੱਗਿਆ ਹੋਇਆ। ਤੇ ਪੁੱਛਦੇ ਆ ਫਿਰ ਕੀ ਮੰਗਦਾ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਸਤਿ ਸ਼੍ਰੀ ਅਕਾਲ। ਕੁੱਬੇ ਆ ਜੀ।
ਕੁੱਬੇ, ਪੂਰੇ ਕੁੱਬੇ।
ਹਾਂਜੀ।
ਅੱਛਾ, ਹੁਣ ਇਹਦਾ ਡਿਟੇਲ ਦੱਸ ਦੇ ਵੀ ਇਹਦੇ ਥੱਲੇ ਦੁੱਧ ਕਿੰਨਾ ਹੈ?
ਇਹੀ ਹੁਣ ਦੂਜਾ ਸੂਆ ਸੂਈ ਹੈ ਜੀ ਤਾਜੀ।
ਦੂਜੇ ਸੂਏ ਸੂਈ ਆ, ਮਗਰ ਬੱਚਾ ਕੀ ਹੈ ਇਹਦੇ?
ਪਰਸੋਂ ਸੂਈ ਆ, ਨਾੜੂਆ ਨਾਲ ਆ ਜਮ। ਕੱਟੀ ਆ ਜੀ।
ਕੱਟੀ ਹੈ, ਨਕਾ ਨਾੜੂਆ ਨਾਲ ਕੱਟੂ ਦੇ ਦੇ।
ਹਾਂ। ਹਾਂ, ਗੱਲਾਂ ਨਾੜੂਆ ਜੀ।
ਹੂੰ, ਠੀਕ ਹੈ। ਤੇ ਕਿੰਨੇ ਲੀਟਰ ਦੁੱਧ ਹੁਣ ਇਹਦੇ ਥੱਲੇ?
ਹੁਣ ਜਿਹਦੇ ਥੱਲੇ ਬਾਰਾਂ ਤੇਰਾਂ ਕਿਲੋ ਬੋਲਾ ਹੈਗਾ।
ਬਾਰਾਂ ਤੇਰਾਂ ਲੀਟਰ ਬੌਲਾ ਹੈ।
ਤੇ ਸੂਏ?
ਸੂਆ ਦੂਜਾ ਹੀ, ਪਹਿਲਾਂ ਦਾ ਤੇਰਾਂ ਕਿਲੋ ਕੱਢਿਆ ਹੋਇਆ।
ਪਹਿਲਾਂ ਤਾਂ ਤੇਰਾਂ ਲੀਟਰ ਕੱਢਿਆ, ਹੁਣ ਦੂਜੇ ਸੂ।
ਹਾਂ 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 ਜੀ।
ਤੇ ਹੁਣ ਤਾਂ ਕੇਰਾਂ ਬੌਲਾ ਹੈ?
ਹਾਂ, ਕਿਹੜਾ ਬੋਲਾ ਜੀ।
ਕਿੰਨਾ?
ਹੁਣ ਬਾਰਾਂ ਤੇਰਾਂ ਹੈਗਾ ਜੀ ਬੋਲਾ।
ਬਾਰਾਂ ਤੇਰਾਂ ਲੀਟਰ ਹੈਗਾ ਬੌਲਾ।
ਹਾਂ ਜੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਉਹਦੀ?
ਡਿਮਾਂਡ ਇਹਦੀ ਇੱਕ ਪਚੱਤਰ ਹੈ।
ਤੇ ਮੌਕੇ ਤੇ ਦੇਣ ਲੈਣ ਵਾਲੀ ਗੱਲ?
ਉਹ ਹੋ ਜੂ ਮਾਨਤਾਨ ਜੀ।
ਮਾਨਤਾਨ ਹੋ ਜੂ?
ਹਾਂ ਜੀ।
ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਬਾਹਠ ਅੱਠ ਸੌ ਨੌ ਜੀ ਅਠਾਹਠ ਨੌ ਸੌ ਪੱਚੀ।
ਹਾਂ, ਇੱਕ ਵਾਰੀ ਫਿਰ ਬੋਲੀ।
ਬਾਹਠ ਅੱਠ ਸੌ ਨੌ ਅਠਾਹਠ ਨੌ ਸੌ ਪੱਚੀ।
ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਿਓ। ਦੁੱਧ ਵਾਲੀਆਂ ਨਾੜਾਂ ਕਰਮਾਂ ਵਾਲੀ ਦੇ ਲੇਵੇ ਤੇ ਬਣੀਆਂ ਹੋਈਆਂ। ਇਹ ਆ ਲਓ ਜੀ, ਕਰ ਲਓ ਚੈੱਕ ਇੱਕ ਵਾਰੀ, ਤੇ ਇੱਕ ਵਾਰੀ ਫੇਸ ਕਰ ਲਓ ਦੁਬਾਰੇ ਚੈੱਕ। ਕਦੇ ਤਾਂ ਨੈੱਟ ਤੇ ਚੜ੍ਹ ਚੜ੍ਹ ਵਜਾਣਿਆ। ਤੇ ਆ ਐਚ ਐਫ ਚ ਪੈਂਦੀ ਹੈ। ਤੇ ਬੈੜੀ ਕਿੰਨੀ ਉਮਰ ਦੀ ਆ ਇਹ? ਆ ਸਾਰੀ ਬੱਚੀ ਹੈ ਦੂਜੇ ਸੂਏ ਆ।
ਦੂਜੇ ਸੂਏ ਬਈ ਇਹ। ਹਾਂ।
ਠੀਕ ਹੈ। ਲੈ ਇਹਦਾ ਤੋਰਾ ਤੋਰਾ ਤਾਂ ਤੰਗ ਕਰੂਗਾ ਨਾ, ਭੱਜੂਗੀ ਬੱਚੂ ਦਾ ਕਰਕੇ।
ਭਾਈ ਜੀ ਭਾਈ।
ਦੁੱਧ ਦੱਸਦੇ ਆਂ ਡਿਟੇਲ ਵੀ ਕਿੰਨੇ ਲੀਟਰ ਹੈ?
ਵੀਹ ਕਿਲੋ ਬਾਈ।
ਵੀਹ ਲੀਟਰ ਦੁੱਧ ਹੈ।
ਹਾਂ ਯਾਰ।
ਠੀਕ ਹੈ। ਦੂਜੇ ਸੂਏ ਵੀਹ ਲੀਟਰ ਦੁੱਧ ਤੇ ਦੂਜੇ ਸੂਏ, ਚਾਰ ਦੰਦ, ਮਗਰ ਬੱਚੀ ਬੱਚਾ ਹੈ।
ਦੂਜੇ ਸੂਏ ਬਾਈ। ਚਾਰ ਦੰਦ। ਬੱਚਾ ਬਾਈ।
ਠੀਕ ਹੈ। ਤੇ ਦੁੱਧ ਕਿੰਨੇ ਲੀਟਰ?
ਵੀਹ ਲੀਟਰ ਹੁਣ ਹੈਗਾ।
ਵੀਹ ਲੀਟਰ ਪੂਰਾ। ਤੇ ਇੱਕ ਤੇ ਇੱਕ ਧਰ ਕੇ ਜੇਬ ਚ ਪਾਉਣ ਵਾਲੇ ਪੈਸਿਆਂ ਦੀ ਗੱਲ ਕਰ।
ਪਝੱਤਰ ਹਜ਼ਾਰ ਦੀ ਦੇਵਾਂਗੇ, ਮੁੱਲ ਤਾਂ ਪਚਾਸੀ ਹਜ਼ਾਰ।
ਮੁੱਲ ਪਚਾਸੀ ਆ, ਪਝੱਤਰ ਦੀ ਤਾਂ ਦੇਵਾਂਗੇ। ਤੇ ਪਿੰਡ ਕਿਹੜਾ?
ਦਲੇ ਮੰਨ।
ਦਲੇਮਾ। ਇਹ ਕਿੱਥੇ?
ਮਾਨਸਾ ਜ਼ਿਲ੍ਹਾ।
ਮਾਨਸਾ ਜ਼ਿਲ੍ਹੇ ਚ ਪੈਂਦਾ। ਠੀਕ ਹੈ। ਤੇ ਮੋਬਾਈਲ ਨੰਬਰ
ਚੁਰਾਸੀ ਚੁਰਾਸੀ ਦੋ ਸੌ ਛਿਹੱਤਰ ਛੱਤੀ ਨੌ ਸੌ ਉੱਨੀ।
ਇੱਕ ਵਾਰੀ ਫਿਰ ਬੋਲੀ।
ਚੁਰਾਸੀ ਦੋ ਸੌ ਛਿਹੱਤਰ ਛੱਤੀ ਨੌ ਸੌ ਉੱਨੀ। ਥੱਲੋਂ ਦਿਖਾ ਦੇ, ਥੱਲੋਂ ਦਿਖਾ, ਥੱਲੋਂ ਦਿਖਾ ਦੋ ਮਾੜਾ।
ਆ ਲੈ ਬਾਈ, ਫਰਕ ਕਰੋ ਬਾਈ ਨਾਲ। ਠੀਕ ਹੈ। ਇਹ ਆ ਲਓ ਜੀ, ਆ ਲਓ ਜੀ। ਵਾਰੀ ਫੇਰ ਦਿਖਾਉਂਦੇ ਆ ਤੁਹਾਨੂੰ ਝੋਟੀ ਦਾ ਨਗੀਨਾ। ਤੇ ਤੋਰ ਦੇ ਸੋਹਣਿਆ। ਤੇ ਆ ਲਓ ਜੀ, ਗੰਢ ਗੋਲ ਗੋਲ ਗੰਢ ਪਾ ਲਈ, ਖੋਲ ਲਾ ਖੋਲ ਲਾ। ਇਹ ਇੱਕ ਲੜੀ ਫੜ ਕੇ ਖਿੱਚ ਲੈ। ਸੂਏ ਕਿਵੇਂ ਆ ਮਿੱਤਰਾ ਇਹ?
ਦੂਜੇ ਜੀ।
ਇੱਕ ਵਾਰੀ ਫੇਰ ਚੈੱਕ ਕਰੋ। ਆ ਲਓ ਜੀ, ਤੋਰਾ ਤਾਰਾ ਕਰਾ ਕੇ ਦਿਖਾਉਂਦੇ ਆ, ਚੈੱਕ ਕਰਾਉਂਦੇ ਆ ਇੱਕ ਵਾਰੀ। ਤੇ ਆ ਲਓ ਜੀ, ਆਰਡਰ ਉਡਰ ਕਰਮ ਵਾਲੀ ਦਾ ਬੜਾ ਸੁਨੱਖਾ ਬਣਾਇਆ ਹੋਇਆ। ਮੋੜ ਲਿਆ, ਬੰਨ ਦਿਓ। ਤੇ ਇਹਦੀ ਡਿਟੇਲ ਲੈਣਾ ਵੀ ਇਹ ਕਿੰਨੇ ਪੈਸੇ, ਕਿੰਨਾ ਦੁੱਧ ਤੇ ਕਿੱਥਾ ਕਿਹੜਾ।
ਦੁੱਧ ਥੱਲੇ ਜੀ ਚੌਦਾਂ ਲੀਟਰ।
ਅੱਛਾ, ਚੌਦਾਂ ਲੀਟਰ ਦੁੱਧ ਦੱਸਦਾ ਬਾਈ। ਤੇ ਥਣ ਹਵਾਨਾ ਦਿਖਾ ਦਿਆਂ ਇੱਕ ਵਾਰੀ। ਤੇ ਆ ਲਓ ਜੀ। ਹੈ ਜੀ, ਦੂਜੇ ਸੂਏ। ਤੇ ਆ ਜਾ ਦੱਸ ਫਿਰ ਇਹਦੇ ਮਗਰ ਆ ਬੱਚੇ। ਕਿਹ ਕੁ ਦਿਨ ਹੋਇਆ ਸੂਈ ਨੂੰ?
ਸੂਈ ਨੂੰ ਹੋ ਗਏ ਜੀ
ਦਸ ਕੁ ਦਿਨ। ਮਗਰ ਕੱਟਾ?
ਹਾਂ, ਮਗਰ ਕੱਟਾ ਜੀ।
ਅੱਛਾ। ਤੇ ਦੁੱਧ ਕਿੰਨਾ?
ਚੌਦਾਂ ਲੀਟਰ ਜੀ।
ਚੌਦਾਂ ਲੀਟਰ। ਤੇ ਪੈਸੇ?
ਵੈਸੇ ਇੱਕ ਸੱਤਰ।
ਦੇਣ ਲੈਣ ਵਾਲੀ ਗੱਲ
ਨਹੀਂ, ਡੇਢ ਕੀ ਦੇ ਦਾਂਗੇ ਜੀ।
ਹੈ?
ਡੇਢ ਕੀ।
ਡੇਢ ਦੀ ਕੀ ਦੇ ਦੋਗੇ?
ਹਾਂਜੀ ਹਾਂਜੀ।
ਠੀਕ ਹੈ। ਤੇ ਸੂਏ ਸੂਏ ਕਿਵੇਂ?
ਹੋਰ ਮਾਨ ਤਾਨ ਹੋ ਜਾਏਗਾ ਥੋੜਾ ਜਿਹਾ। ਦੂਜੇ ਜੀ।
ਦੂਜੇ ਸੂਏ?
ਹਾਂਜੀ।
ਠੀਕ ਹੈ, ਦੂਜੇ ਸੂਏ। ਤੇ ਕਿੰਨਾ ਦੁੱਧ ਦੱਸਿਆ?
ਚੌਦਾਂ ਜੀ, ਚੌਦਾਂ।
ਚੌਦਾਂ ਦੁੱਧ ਤੇ ਡੇਢ ਤੋਂ ਕੁਝ ਹੋਰ ਮਾਨਤਾਨ ਹੋ ਜੂਗਾ?
ਹਾਂ ਹਾਂ, ਹੋ ਜੂਗਾ ਮਾਨ ਤਾਨ ਜੀ।
ਹੋ ਜੂਗਾ। ਪਿੰਡ ਕਿਹੜਾ ਹੈ?
ਡੂੜੀਆਂ ਜੀ। ਡੂੜੀਆਂ ਡੂੜੀਆਂ।
ਇਹ ਕਿੱਥੇ ਰਹਿ ਗਿਆ?
ਸੰਗਰੂਰ ਕੋਲੇ।
ਅੱਛਾ, ਤੇ ਉਹ ਦੂਜਾ ਵੀ ਆਪਣੇ ਆ ਮਾਲ?
ਹਾਂ ਜੀ, ਉਹ ਵੀ ਆਪਣੀ।
ਚੱਲ ਇਕੱਠਾ ਹੀ ਲੰਬਰ ਬੋਲ ਦਾਂਗੇ। ਇਹਨੂੰ ਵੀ ਦਿਖਾ ਵੀ ਤੇ ਪੁੱਛਦੇ ਆ ਇਹਦੀ ਵੀ ਡਿਟੇਲ ਸੋਹਣੀ ਦੀ। ਤੇ ਆ ਲਾ ਤੋਰ ਇੱਕ ਵਾਰੀ ਸੱਜਣਾ। ਇਹ ਆ ਲਓ ਜੀ, ਤੋਰਾ ਤਾਰਾ ਕਰੋ ਇੱਕ ਵਾਰੀ, ਫੇਸ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ ਤੇ ਇੱਕ ਵਾਰੀ ਆਰਡਰ ਕਰਾ ਦਿਆਂ। ਇਹ ਤੋ ਇੱਕ ਮਿੰਟ, ਇੱਕ ਮਿੰਟ, ਕਟਰੂ ਦਾ ਜ਼ਿਆਦਾ ਕਰਦੀ ਹੈ। ਬੰਦ ਬੰਦ, ਕੋਈ ਕਰਦਾ ਬੰਦ ਬੰਦ। ਕਟਰੂ ਦਾ ਕਰਦੀ ਹੈ। ਇੱਕ ਵਾਰੀ ਆਰਡਰ ਦਿਖਾ ਦਿਆਂ ਤੁਹਾਨੂੰ। ਆ ਲੈ ਲੈ ਜੀ, ਕਟਰੂ ਦਾ ਕਰਦੀ ਆ ਵਾ। ਠੀਕ ਹੈ, ਠੀਕ ਹੈ। ਇਹ ਆ ਲਓ ਜੀ, ਇਹਦੀ ਵੀ ਡਿਟੇਲ ਲੈ ਕੇ ਦੱਸਦੇ ਆ ਵੀ ਕਿੰਨਾ ਪੈਸਾ ਤੇ ਕਿੰਨਾ ਦੁੱਧ। ਕੋਈ ਨਹੀਂ, ਬੰਨ ਦੇ ਬਸ। ਹੁਣ ਇਹਦੀ ਇਹਦੇ ਮਗਰ ਬੱਚਾ ਕੀ ਹੈ?
ਕੱਟੀ ਹੈ ਜੀ।
ਕੱਟੀ ਹੈ। ਕਿ ਇੱਕ ਦਿਨਾਂ ਦੀ ਸੂਈ ਹੈ?
ਪੰਜ ਦਿਨ ਹੋ ਗਏ ਜੀ।
ਪੰਜ ਦਿਨ ਹੋ ਗਏ ਸੂਈ ਨੂੰ। ਠੀਕ ਹੈ। ਕੱਟੀ ਨਸਲ ਦੀ ਲੱਗਦੀ ਹੈ। ਟੀਕਾ ਸੀ ਕਿਸਾਨ ਟੀਕੇ ਦੀ ਹੈ।
ਹਾਂ, ਠੀਕ ਹੈ ਜੀ।
ਠੀਕ ਆ। ਤੇ ਹੁਣ ਦੱਸ ਇਹਦੇ ਬਾਰੇ ਡਿਟੇਲ ਦੇ ਵੀ ਇਹਦਾ ਕਿੰਨਾ ਦੁੱਧ ਤੇ ਕਿੰਨੇ।
ਸੱਠ ਹੈ ਕਰਦਾ ਮੈਂ ਸਵਾਲ ਨਹੀਂ।
ਹਾਂ ਜੀ, ਬੰਨ ਲਾ, ਬੰਨ ਲਾ, ਬੰਨ ਲਾ। ਇੱਕ ਤਾਂ ਤੇਰੀ ਗੋਲ ਗੰਢ ਪੈ ਜਾਂਦੀ ਆ, ਡੁੱਬ ਜਾਣੀ।
ਹਾਂ, ਇਸ ਥੱਲੇ ਗਿਆਰਾਂ ਲੀਟਰ ਦੁੱਧ ਹੈ ਜੀ।
ਤੇ ਹੁਣ ਦੱਸ ਇਹਦੇ ਬਾਰੇ। ਹਾਂ,
ਤੇ ਡੇਢ ਲੱਖ ਹੀ ਮੈਂ ਦੇ ਦਾਂਗੇ।
ਡੇਢ ਲੱਖ ਦੀ ਦੇ ਦੋਗੇ?
ਹਾਂ, ਤੂੰ ਇਹ ਕਰਨਾ ਦੂਜੇ ਜੀ ਆ ਵੀ।
ਗਿਆਰਾਂ ਲੀਟਰ ਦੁੱਧ ਆ। ਸੂਏ ਕਿਵੇਂ ਆ? ਦੂਜੇ?
ਹਾਂ ਹਾਂ, ਡੇਢ ਕੀ ਦੇ ਦਾਂਗੇ।
ਠੀਕ ਹੈ, ਡੇਢ ਲੱਖ ਦੀ ਦੇ ਦੋਗੇ? ਤੇ ਮੋਬਾਈਲ ਨੰਬਰ ਰੱਖ ਕੇ ਬੋਲ ਇੱਕ ਵਾਰੀ ਕੋਲ
ਮੋਬਾਈਲ ਬੋਲੀ ਨਹੀਂ
ਆ ਜਾ, ਬੋਲ ਦੋ, ਬੋਲ ਦੋ, ਆ ਜਾ, ਆ ਜਾ।
ਬੋਲ ਦੇ ਕੇ ਯਾਰ, ਮੈਨੂੰ ਬੋਲਣਾ ਨਹੀਂ ਆਉਂਦਾ।
ਅਠੱਤਰ ਇੱਕ ਸੌ ਚਾਲੀ, ਅਠੱਤਰ ਇੱਕ ਸੌ ਚਾਲੀ,
ਹੈਂ? ਹਾਂ, ਸੱਤਰ ਇੱਕ ਸੌ ਚਾਲੀ ਅਠੱਤਰ ਇੱਕ ਸੌ ਚਾਲੀ
ਅਠੱਤਰ ਜੀ। ਹਾਂ ਜੀ, ਤਰਤਾਲੀ ਛੇ ਸੌ ਅੱਸੀ,
ਤਰਤਾਲੀ ਛੇ ਸੌ ਅੱਸੀ।
ਅੱਸੀ।
ਪਿੰਡ ਕਿਹੜਾ?
ਪਿੰਡ ਡੂੜੀਆਂ ਜੀ।
ਡੂਡੀਆਂ। ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲਿਓ। ਇਹ ਆ ਲਓ ਜੀ, ਕਰਾਉਂਦੇ ਆ ਫਿਰ ਗੱਲ। ਤੇ ਇੱਕ ਹੋਰ ਨਗੀਨੇ ਦੇ ਆ ਲੈ, ਤੇ ਕਟਰੂ ਦਾ ਕਰਦੀ ਆ, ਕੋਈ ਗੱਲ ਨਹੀਂ। ਇੱਕ ਵਾਰੀ ਆਰਡਰ ਦਿਖਾ ਦੇ ਥੱਲੇ, ਇਹਦੀ ਵੀ ਡਿਟੇਲ ਪੁੱਛਦਾ ਵੀ ਇਹ ਕਿੰਨਾ ਪੈਸਾ ਤੇ ਕਿੰਨਾ ਦੁੱਧ ਤੇ ਕਿੱਥੋਂ ਆਇਆ, ਸਾਰੀ ਡਿਟੇਲ ਲੈ ਕੇ ਦੱਸੋ। ਆ ਲਓ, ਲਓ ਜੀ। ਸਤਿ ਸ੍ਰੀ ਅਕਾਲ ਬਾਈ। ਓਏ, ਕਿਹੜਾ ਪਿੰਡ ਹੈ?
ਸਤਿ ਸ਼੍ਰੀ ਅਕਾਲ ਜੀ। ਪਿੰਡ ਧਨੌਲਾ ਜੀ।
ਇੱਥੋਂ ਦੀ ਹੋ?
ਹਾਂਜੀ, ਕੋਠਿਆਂ ਦੇ।
ਕੋਠਿਆਂ ਚੋਂ। ਤੇ ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਦੁੱਧ ਜੀ ਸਹੀ ਮਿਲਣ ਵਾਲਾ ਗਿਆਰਾਂ ਇਹਦੇ ਥੱਲੇ।
ਸਹੀ
ਗਿਆਰਾਂ ਮਿਲਣ ਵਾਲਾ।
ਗਿਆਰਾਂ।
ਹਾਂ।
ਤੇ ਰੇਟ ਕੀ ਕਰਦੇ ਹੋ?
ਰੇਟ ਇੱਕ ਦਸ।
ਇੱਕ ਦਸ।
ਹਾਂ।
ਦੇਣ ਲੈਣ ਵਾਲੀ?
ਦੇਣ ਦੇ ਦਾਂਗੇ ਪਚਾਨਵੇਂ ਦੀ।
ਪਚਾਨਵੇਂ ਦੀ, ਠੀਕ ਹੈ।
ਜੇਸਨ ਹੋਈ ਹੈ, ਮਾਨਤਾਨ ਕਰਾਂ।
ਤੇ ਦੁੱਧ ਕਿੰਨਾ ਦੱਸਿਆ ਸੀ?
ਗਿਆਰਾਂ ਗਿਆਰਾਂ।
ਗਿਆਰਾਂ। ਤੇ ਇੱਕ ਕਿੰਨੇ ਦੀ ਦੇ ਦੋਗੇ?
ਇੱਕ ਦਸ, ਪਚਾਨਵੇਂ ਦੀ ਜੇਸਨ ਹੋਆ।
ਇੱਕ ਪਚਾਨਵੇਂ ਦੀ ਸ਼ੁਰੂ ਹੈ। ਮੋਬਾਈਲ ਨੰਬਰ
ਪਚਾਨਵੇਂ ਜ਼ੀਰੋ ਅਠਾਰਾਂ ਬਾਈ ਸੱਤ ਛਪੰਜਾ।
ਇੱਕ ਵਾਰੀ ਫੇਰ ਬੋਲ।
ਪਚਾਨਵੇਂ ਜ਼ੀਰੋ ਅਠਾਰਾਂ ਬਾਈ ਸੱਤ ਛਪੰਜਾ।
ਠੀਕ ਹੈ, ਲੈ ਭਾਈ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਮੈਂ ਫੇਰ ਦਿਖਾ ਦੇ। ਮਗਰ ਬੱਚਾ ਕੀ ਹੈ?
ਕਟਾ।
ਕੱਟਾ।
ਹਾਂਜੀ।
ਕਾਹ ਦਿਨਾਂ ਦੀ ਸੂਈ ਹੈ?
ਹੋ ਗਈ ਡੇਢ ਮਹੀਨੇ ਮੈਨੂੰ।
ਡੇਢ ਮਹੀਨੇ ਵਾਂਗੂ, ਠੀਕ ਹੈ। ਡੇਢ ਵਾਂਗੂ ਹੋ ਗਿਆ, ਡੇਢ ਡੇਢ ਮਹੀਨੇ ਵਾਂਗੂ ਹੋ ਗਿਆ। ਤੇ ਉਹ ਮਗਰ ਕੱਟਾ। ਆ ਲਓ ਜੀ, ਦੁੱਧ ਦਾ ਹਜੇ ਵੀ ਰਿਕਾਰਡ ਚੰਗਾ। ਇੱਕ ਡੰਗ ਆਵੇ ਚੋਵੇ, ਦੋ ਚੋਵੇ, ਤਸੱਲੀ ਕਰਕੇ ਲਿਜਾਵੇ।
ਹਾਂ ਹਾਂ ਹਾਂ। ਤਿੰਨ ਝੋਵੇ ਘਰੇ ਆ।
ਤਿੰਨ ਚੋਵੇ, ਠੀਕ ਹੈ, ਤਸੱਲੀ ਕਰਕੇ ਲਿਜਾਵੇ। ਬਾਈ ਦੀ ਘਰੇਲੂ ਹੈ ਝੋਟੀ ਤੇ ਡਿਟੇਲ ਪੁੱਛਾਂਗੇ ਇਹਦੀ ਵੀ ਕਿੰਨੇ ਪੈਸੇ। ਤੋਰੇਗਾ ਮਾੜੀ ਜੋ ਤੋਰ ਦੇ ਥੋੜੀ ਜਿਹੀ। ਤੇ ਬਾਈ ਕਹਿੰਦਾ ਇਹੋ ਜਿਹੀ ਕੋਈ ਗੱਲ ਨਹੀਂ ਵੀ ਵਪਾਰ ਇਸ ਦੇ ਨਾ ਆ ਮੰਡੀ ਤੇ ਪਿੰਡਾਂ ਦੀਆਂ ਮੱਝਾਂ ਹੁੰਦੀਆਂ ਹੁੰਦੀਆਂ ਵੱਧ, ਵਪਾਰੀਆਂ ਦਾ ਮਾਲ ਘੱਟ ਆਉਂਦਾ ਹੁੰਦਾ, ਇਸ ਕਰਕੇ ਫਿਰ ਆਰਡਰ ਊਡਰ ਕਰ ਲਓ ਕਰਮ ਵਾਲੀ ਦਾ ਚੈੱਕ। ਤੇ ਆ ਲਓ ਜੀ, ਤੇ ਆਰਡਰ ਊਡਰ ਕਰ ਲਓ ਚੈੱਕ ਇੱਕ ਵਾਰੀ। ਥਣ ਸੋਹਣਾ ਲੱਗਿਆ ਹੋਇਆ, ਮੁੱਠੀ ਥਣ, ਚਾਰੇ ਥਣ ਚਾਰੇ ਗੈਪ ਵਾਲੇ ਲੱਗੇ ਹੋਏ ਨੇ। ਇੱਕ ਵਾਰੀ ਇੱਥੋਂ ਦਿਖਾ ਦਿਆਂ। ਆ ਲਓ ਜੀ। ਸੂਏ ਕਿਵੇਂ ਆ ਬਾਈ ਓਏ?
ਪਹਿਲੇ ਸੂਏ ਆ ਬਾਈ।
ਪਹਿਲੇ ਨਹੀਂ ਅਜੇ, ਠੀਕ ਹੈ। ਆ ਮਗਰ ਬੱਚਾ?
ਬੱਚਾ ਕੱਟੀ ਹੈ ਜੀ।
ਕੱਟੀ ਹੈ। ਸੂਈ ਨੂੰ ਕੈ ਦਿਨ ਹੋਏ ਨੇ?
ਸੂਈ ਨੂੰ ਬਾਈ ਛੇ ਦਿਨ ਹੋ ਗਏ।
ਛੇ ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਹੋਣਾ ਇਹਦੇ ਥੱਲੇ?
ਦੁੱਧ ਹੁਣ ਬਾਈ ਹੈਗਾ ਅੱਠ ਲੀਟਰ ਤੇ ਆ।
ਅੱਠ ਲੀਟਰ ਹੈਗਾ, ਅੱਠ ਲੀਟਰ ਦੁੱਧ ਹੈਗਾ।
ਤੇ ਚੌਲੂ ਬਾਈ, ਇਹਦੀ ਮਾਂ ਆਪਣੇ ਕੋਲੇ ਹੈਗੀ ਆ ਹਜੇ ਵੀ ਘਰੇ।
ਕੀ ਰਿਕਾਰਡ ਹੈ ਇਹਦੀ ਮਾਂ ਦਾ?
ਉਹਦਾ ਪੰਦਰਾਂ ਸੋਲਾਂ ਲੀਟਰ।
ਸੋਲਾਂ ਲੀਟਰ ਹੈ। ਅੱਛਾ, ਇਹਦੀ ਮਾਂ ਦਾ ਸੋਲਾਂ ਲੀਟਰ ਤੇ ਇਹਦੇ ਥੱਲੇ ਹੁਣ ਕਿੰਨਾ?
ਇਹ ਥੱਲੇ ਮੰਨ ਲਓ ਵੀ ਬੱਚੇ ਸਮੇਤ ਹੈਗੇ ਆ ਦਸ ਗਿਆਰਾਂ ਲੀਟਰ ਕੱਢ ਦੂ।
ਹੂੰ ਦਸ ਗਿਆਰਾਂ ਲੀਟਰ ਹੈਗਾ, ਠੀਕ ਹੈ। ਹੁਣ ਇਹਦੀ ਕੀ ਡਿਮਾਂਡ ਕਰਦਾ ਤੂੰ?
ਡਿਮਾਂਡ ਵੀਰੇ ਡੇਢ।
ਡੇਢ। ਤੇ ਮੌਕੇ ਤੇ
ਮੌਕੇ ਤੇ ਵਧੀਆ ਮਾਨਤਾਨ ਕਰਾਂਗੇ।
ਪਿੰਡ ਕਿਹੜਾ ਆਪਣਾ?
ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ।
ਧੌਲਾ ਫੈਕਟਰੀ ਕੋਲੇ।
ਹਾਂਜੀ ਹਾਂਜੀ।
ਤੇ ਧੌਲਾ ਪਿੰਡ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ?
ਨੰਬਰ ਹੈ ਜੀ ਨੱਬੇ ਚਾਰ ਸੌ ਉੱਨੀ ਜ਼ੀਰੋ ਤਰਤਾਲੀ ਅਠਾਸੀ।
ਹੂੰ ਇੱਕ ਵਾਰੀ ਫਿਰ ਬੋਲੀ।
ਨੱਬੇ ਚਾਰ ਸੌ ਉੱਨੀ ਜ਼ੀਰੋ ਤਰਤਾਲੀ ਅਠਾਸੀ।
ਹੂੰ ਜੇ ਕਿਸੇ ਨੇ ਇੱਕ ਦੋ ਡੰਗ ਚੋਣੀ ਆ, ਖੁਸ਼ ਹੋ ਕੇ ਚੋਵੇ,
ਹਾਂਜੀ ਹਾਂਜੀ, ਮੌਜ ਨਾਲ ਜਦੋਂ ਮਰਜ਼ੀ ਘਰੇ ਆ ਜਾਓ।
ਘਰੇ ਆਵੇ, ਚੋ ਕੇ ਲਿਜਾਵੇ, ਇੱਕ ਡੰਗ ਦੋ ਡੰਗ।
ਖਾਣ ਖੂਣ ਬਹੁਤ ਚੰਗਾ ਗਾ।
ਬਹੁਤ ਸੋਹਣਾ ਲੱਗਿਆ ਹੋਇਆ। ਇਹ ਡਰ ਗਈ ਥੋੜਾ ਜਿਹਾ ਕੈਮਰੇ ਤੋਂ।
ਡਰਦਾ ਫਿਰ ਖੇਤ ਰਹਿਣੇ।
ਹਾਂ, ਘਰ ਜਾਂਦਾ ਇੱਕ ਐਡੀ ਦੂਰੋਂ ਆ ਕੇ ਬੰਦਾ ਡਰ ਜਾਂਦਾ, ਇਹ ਤਾਂ ਜਾਨਵਰ ਹੈ। ਠੀਕ ਹੈ, ਆ ਲਓ ਜੀ, ਕਰੋ ਨਗੀਨਾ ਚੈੱਕ। ਕਿੰਨੇ ਪੈਸੇ ਮੰਗਦੇ ਬਾਈ? ਅੱਛਾ, ਤੇ ਸੂਏ ਕਿਵੇਂ ਝੋਟੀ ਇਹ? ਹਜੇ ਪਹਿਲੇ ਨਹੀਂ ਹੈ। ਮਗਰ ਬੱਚਾ ਇਹਦਾ ਕੀ ਹੈ? ਮਗਰ ਕੱਟੀ ਆ, ਠੀਕ ਹੈ। ਲੈ ਦਿਖਾ ਦੇ ਸਾ ਤੋਰ ਕੋਈ ਆ ਤੋਰੀ ਆ, ਕਰਾਤੀ ਚੈੱਕ। ਮੈਂ ਉਹਦੀ ਕੈਮਰਾ ਲਾ ਲਿਆ ਸੀ ਇਹਦੇ ਤੇ, ਉਹਦੀ ਲਾ ਲਿਆ ਸੀ ਕੈਮਰਾ ਇਹਦੇ ਤੇ। ਇਹ ਵੀ ਤੋਰਾ ਤਰਾ ਕਰ ਲਓ ਇੱਕ ਵਾਰੀ ਚੈੱਕ। ਆ ਲੈ ਆ ਜਾ, ਮੋੜ ਲਿਆ।
ਟੌਪ ਦਾ ਨਗੀਨਾ ਗਾ, ਆਰਡਰ ਉਡਰ ਬੜਾ ਸੁਨੱਖਾ ਬਣਾਇਆ ਹੋਇਆ। ਫੇਸ ਕਰ ਲਓ ਇੱਕ ਵਾਰੀ ਚੈੱਕ। ਤੇ ਕਿੰਨੇ ਲੀਟਰ ਦੁੱਧ ਆ ਇਹਦੇ ਥੱਲੇ?
ਦੁੱਧ ਬਾਈ ਗਿਆਰਾਂ ਕੁ ਲੀਟਰ ਆ ਯਾਰ ਹਲੇ ਤਾਂ, ਦਸ ਗਿਆਰਾਂ ਦੇ ਵਿੱਚ ਆ।
ਗਿਆਰਾਂ ਲੀਟਰ ਹੈਗਾ, ਦਸ ਗਿਆਰਾਂ ਦੇ ਵਿੱਚ ਹੈਗੇ ਹੀ ਆ।
ਹਾਂ ਹਾਂ, ਇਹ ਸੂਈ ਨੂੰ ਇਹਨੂੰ ਹੋ ਗਏ ਜਾਣੀ ਬਾਰਾਂ ਤੇਰਾਂ ਦਿਨ ਹੁਣ।
ਠੀਕ ਹੈ ਕਿ ਬਾਰਾਂ ਤੇਰਾਂ ਦਿਨ ਨਹੀਂ ਹੋਇਆ ਸੂਈ ਨੂੰ।
ਹਾਂ, ਘੜ ਚੱਲ ਪਿਆ ਇਹਦੇ ਪਰਸੋਂ ਦਾ।
ਅੱਛਾ, ਠੀਕ ਹੈ।
ਹਾਂ,
ਕੱਢ ਵਾਲੀ ਭਾਈ ਦੁੱਧ ਪਸ਼ੂ ਹੋਰ
ਆਪਣੀ ਘਰ ਦੀ ਆ ਇਹ?
ਘਰ ਦੀ ਆ ਬਾਈ ਕੱਟੀ, ਹਜੇ ਦੰਦਾਂ ਤੋਂ ਵੀ ਹਜੇ ਚੌਕ ਦੇ ਦੰਦ ਨੇ, ਹੁਣ ਚੱਕੇ ਨੇ, ਦੋ ਦੰਦ ਪੂਰੇ ਕਰੇ ਨੇ।
ਕੋਈ ਚੌਕ ਦੇ ਦੰਦ ਹਜੇ ਹੁਣ ਚੱਕੇ ਨੇ ਨੇ।
ਹਾਂ, ਮੈਂ ਆਪ ਵਿਚਾਲੇ ਵਾਲੇ ਨੇ ਚੌਕ ਦੇ, ਹਜੇ ਪੂਰੇ ਨਹੀਂ ਕਰੇ।
ਠੀਕ ਹੈ। ਹਾਂ, ਤੇ ਕ- ਕੀ ਰੇਟ ਮੰਗਦੇ ਹੁਣ ਇਹਦਾ?
ਇੱਕ ਪੱਚੀ ਹੈ ਜੀ ਮੁੱਲ ਤਾਂ,
ਇੱਕ ਪੱਚੀ। ਦੇਣ ਲੈਣ ਵਾਲੀ ਗੱਲ
ਬਸ ਕਰ ਦਾਂਗੇ ਮਾਨ ਤਾਨ।
ਮਾਂ ਤਾਨ ਕਰ ਦਾਂਗੇ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਪਚਾਨਵੇਂ ਨੌ ਸੌ ਤੇਈ ਛੇ ਸੌ ਪੂਰਾ ਸਤਾਰਾਂ ਜੀ।
ਹੂੰ ਹੂੰ ਪਿੰਡ ਕਿਹੜਾ?
ਕਿਲਾ ਬਟੂਆ।
ਕਿਲਾ ਬਖੂਆ।
ਹਾਂ ਜੀ,
ਠੀਕ ਹੈ, ਇੱਕ ਵਾਰੀ ਫੇਰ ਬੋਲੀ।
ਪਚਾਨਵੇਂ ਨੌ ਸੌ ਤੇਈ ਛੇ ਸੌ ਪੂਰਾ ਸਤਾਰਾਂ ਜੀ।
ਹੂੰ ਠੀਕ ਹੈ, ਆ ਲਓ ਜੀ, ਇੱਕ ਵਾਰੀ ਫੇਰ ਦਿਖਾ ਦੇ।
ਨਾ ਨਾ ਬਈ, ਇਹੋ ਜਿਹੀ ਗੱਲ ਹੀ ਨਹੀਂ ਤੇ ਯਾਰ, ਦੂਏ ਸੂਏ ਮੈਂ ਸਾਨੂੰ ਮਾਰ ਪਾਉਂਦੇ ਚੱਡੇ ਚ ਤਾਂ।
ਅਹ ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ ਬਾਈ?
ਹੈ।
ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ?
ਪੰਦਰਾਂ ਕਿਲੋ।
ਪੰਦਰਾਂ ਲੀਟਰ ਹੈ।
ਹਾਂ ਜੀ।
ਤੇ ਸੂਏ ਕਿਵੇਂ ਹੋਏ?
ਦੂਜੇ।
ਦੂਜੇ। ਪੰਦਰਾਂ ਲੀਟਰ ਦੁੱਧ ਤੇ ਦੂਜੇ ਸੂਏ। ਠੀਕ ਹੈ। ਮਗਰ ਬੱਚਾ ਕੀ ਹੈ ਇਹਦੇ?
ਕੱਟਾ ਜੀ।
ਕੱਟਾ।
ਹਾਂ ਜੀ।
ਕੀ ਮੰਗਦੇ ਹੋ?
ਇਹਦਾ ਕੱਚੀ।
ਦੇਣ ਲੈਣ ਵਾਲੀ ਗੱਲ?
ਇੱਕ ਛੱਤਰ।
ਇੱਕ ਸੱਤਰ। ਮੋਬਾਈਲ ਨੰਬਰ ਬੋਲਦੇ ਬੋਲਦੇ।
ਆਹ ਨੰਬਰ
ਹਾਂ, ਪਿੰਡ ਕਿਹੜਾ?
ਢੈਪੀ।
ਟੈਪੀ।
ਹਾਂ ਜੀ।
ਠੀਕ ਹੈ, ਤੇ ਆ ਲਓ ਬਈ, ਸੰਪਰਕ ਕਰ ਦਾ। ਕਈ ਬਈਆਂ ਦੀ ਮੰਗ ਸੀ, ਕਹਿੰਦੇ ਯਾਰ ਕਿੱਥੇ ਨਾ ਪਸ਼ੂਆਂ ਦੇ ਸ਼ਿੰਗਾਰ ਦੀ ਦੁਕਾਨ ਹੁੰਦੀ ਆ, ਉਹ ਦਿਖਾਇਓ। ਤੇ ਫਿਰ ਦਿਖਾਉਂਦੇ ਆ ਤੁਹਾਨੂੰ ਸੁੱਕਲੇ ਸਾਕਲੇ ਬਾਈਆਂ ਦੇ ਨਾ ਤੁੱਕੀ ਕੱਢੀ ਪਈ ਆ। ਇਹ ਆਹ ਦੇਖੋ, ਇਹ ਵੱਡੇ ਪਸ਼ੂ ਦਾ ਸੁੱਕਲਾ ਜੀ। ਇਹ ਕਿੰਨੇ ਕੇ ਪੈਸੇ ਦਾ? ਸੌ ਦਾ। ਠੀਕ ਹੈ। ਤੇ ਆਹ ਦੇਖੋ ਜੀ, ਤੇ ਸੁੱਕਲੀਆਂ, ਆਹ ਸੁੱਕਲੀ ਦਾ ਕੀ ਰੇਟ ਹੈ? ਇਹਦੇ ਨਾਲ ਵੱਧ ਹੋਊ ਪਹਿਲਾਂ ਵਾਲੀ ਨਾਲੋਂ। ਇਹ ਵੀਹ ਦੀ ਹੈ। ਠੀਕ ਹੈ। ਹਾਂ, ਆ ਕਿਹੜਾ ਕੰਗਾ ਪਿਆਗਾ ਇਹਦੇ ਵਾਲਾ? ਇਹ ਆਸੇ ਇਹ ਇਹ ਮਿੱਟੀ ਨਹੀਂ ਖਿੱਚਦਾ ਨਾਲ ਹਨਾ, ਗੋਹੇ ਵਾਸਤੇ ਚੰਗਾ। ਕਿਹੜੇ ਰੇਤੇ ਤੇ ਗੋਹਾ। ਤੇ ਇਹ ਕਿੰਨੇ ਪੈਸੇ ਦਾ? ਦੋ ਸੌ ਦਾ। ਰੇਟ ਠੀਕ ਆ ਯਾਰ ਹਨਾ ਇਹਨਾਂ ਦੇ। ਠੀਕ ਆ। ਤੇ ਮੂਹਰੀ ਬਣਾ ਕੇ ਦਿਖਾ ਦੇ ਇੱਕ ਵਾਰੀ, ਗੰਢ ਕਿਵੇਂ ਪੈਂਦੀ ਹੈ ਮੂਹਰੀ ਦੀ। ਲੈ ਵੀ ਮਿੱਤਰ, ਕੈ ਕੈ ਫੁੱਟ ਰੱਸੀ ਲੱਗਦੀ ਹੈ? ਸੱਤ ਮੀਟਰ। ਠੀਕ ਹੈ, ਸੱਤ ਮੀਟਰ ਲੱਗਦੀ ਹੈ। ਤੇ ਗੰਢ ਪਾ ਕੇ ਦਿਖਾ ਦੇ ਇੱਕ ਵਾਰੀ ਵੀ ਕਿਵੇਂ ਪੈਂਦੀ ਹੈ।
ਇੱਕ ਸਿਰੇ ਤੇ ਗੰਢ ਦੇ ਲਈ, ਇੱਕ ਹੱਥ ਐਂ ਕਰ ਲੈ, ਮੋੜੀ ਥੋੜੀ ਐਂ ਮੋੜ ਲੈ, ਫਿਰ ਇਹਨੂੰ ਐਂ ਕਰ ਲੈ, ਫਿਰ ਇਹਨੂੰ ਐਂ ਕਰ ਲੈ, ਫਿਰ ਇਹਨੂੰ ਇਹਦੇ ਵਿੱਚ ਦੀ ਨਿਗਾਹ ਦੇ। ਠੀਕ ਹੈ। ਤੇ ਹੁਣ ਗਾਹਾਂ ਫੇਰ ਫੇਰ ਇੱਕ ਹੱਥ ਆਹ ਪੈਪ ਗਿੱਠਕ ਦੀ ਹੈ, ਗਿੱਠਕ ਦਾ ਨਕੌੜਾ ਜਿਹਾ ਹੁੰਦਾ ਕਿੱਥੇ ਪਸ਼ੂ ਦਾ, ਉਹ ਪਾ ਲੈ, ਫਿਰ ਇੱਥੋਂ ਐਂ ਬਣਾ ਲੈ। ਠੀਕ ਹੈ। ਇਹ ਆ ਬਣ ਗਈ ਭਾਈ ਮੂਹਰੀ। ਕਿੰਨੇ ਪੈਸੇ ਦੀ ਹੁਣ ਇਹ? ਵੀਹ ਰੁਪਏ ਦੀ। ਇਹਦਾ ਰੇਟ ਬਹੁਤ ਜਾਇਜ਼ ਆ ਯਾਰ, ਪਤਲੇ ਦੀ ਆ। ਠੀਕ ਹੈ। ਲਓ ਜੀ, ਕਿਹੜੇ ਸ਼ਿੰਗਾਰ ਦੀ ਦੁਕਾਨ ਕਹਿੰਦੇ ਸੀ, ਬਣਾਉਂਦੇ ਵੀ ਦਿਖਾਤੇ। ਆ ਲਓ, ਲਓ ਜੀ, ਸੁੱਕਲੀ ਘਰੋਂ ਲੱਗਦੀ ਆ ਬਾਈ। ਹੈਂ ਹਾਂ, ਕਿਵੇਂ ਸੂਏ? ਦੂਜੇ ਜੀ। ਤੇ ਦੁੱਧ ਕਿੰਨੇ ਲੀਟਰ ਦੇ ਥੱਲੇ?
ਦੁੱਧ ਪੰਦਰਾਂ।
ਪੰਦਰਾਂ। ਸੂਈ ਕਿੰਨੇ ਦਿਨਾਂ ਦੀ ਹੈ?
ਇਹ ਤਾਂ ਹੈ ਵੀ ਇਤਨਾ।
ਵੀਹ ਦਿਨਾਂ ਦੀ ਸੂਈ ਹੈ ਨਾ। ਇਹ ਬੱਚਾ ਕੀ ਹੈ? ਕੱਟੀ ਕੱਟਾ।
ਕੱਟਾ।
ਠੀਕ ਹੈ, ਵੀਹ ਕੁ ਦਿਨਾਂ ਦੀ ਸੂਈ ਹੈ। ਤੇ ਲੈ ਤੋਰ ਦੇ। ਲੈ ਵੀ ਆਰਡਰ ਆਰਡਰ ਕਰ ਲਓ ਚੈੱਕ ਇੱਕ ਵਾਰੀ ਕਰਮ ਵਾਲੀ ਦਾ, ਦਿਖਾ ਦਿਆਂ ਤੁਹਾਨੂੰ। ਇਹ ਆ ਲਓ ਜੀ, ਚਾਰੇ ਥਣ ਤੇ ਚਾਰੇ ਗੈਪ ਵਾਲੇ, ਮੁੱਠੀ ਥਣ ਲੱਗਿਆ ਹੋਇਆ। ਤੋਰਾ ਤਾਰਾ ਕਰ ਲਓ ਕਰਮ ਵਾਲੀ ਦਾ ਚੈੱਕ ਇੱਕ ਵਾਰੀ। ਆ ਜਾ, ਠੰਡੀ ਸੀ, ਆ ਜਾ, ਬੰਨ ਲਓ, ਬੰਨ ਲਓ। ਮੈਂ ਪੁੱਛਦਾ ਵੀ ਇਹ ਕਿਹੜਾ ਪਿੰਡ ਤੇ ਕਿੱਥੋਂ ਆਏ ਨੇ, ਕਿੰਨਾ ਪੈਸਾ ਤੇ ਕਿੰਨਾ ਦੁੱਧ। ਆ ਲੈ। ਸਤਿ ਸ੍ਰੀ ਅਕਾਲ ਬਾਈ। ਇਹਦੀ ਡਿਟੇਲ ਦੇਈ ਬਾਈ ਮੱਝ ਦੀ ਥੋੜੀ ਜੀ, ਵੀ ਇਹ ਥੱਲੇ ਕਿੰਨਾ ਲੀਟਰ ਦੁੱਧ ਹੈ, ਕਿੰਨੇ ਸੂਏ ਤੇ ਕੀ ਮੁੱਲ?
ਦੂਜੇ ਬਿਆਨ ਦੀ ਹੈ, ਦੂਜੇ ਸੂਏ ਹੈ।
ਦੂਜੇ ਸੂਏ।
ਹਾਂਜੀ।
ਤੇ ਦੁੱਧ ਕਿੰਨਾ ਲੀਟਰ ਹੁਣ ਇਹ ਥੱਲੇ?
ਪੰਦਰਾਂ।
ਪੰਦਰਾਂ ਪੂਰਾ ਆਪਣੀ ਘਰ ਦੀ ਹੈ ਝੋਟੀ?
ਹੂੰ, ਪੂਰਾ। ਕਰਦੀ ਉਹਦਾ।
ਤੇ ਪਿਛਲੇ ਸਾਲ ਦਾ ਕੋਈ ਕੱਟ ਹੈ?
ਪਿਛਲੇ ਸਾਲ ਦਾ ਹੈਗਾ ਸੀ ਬਾਰਾਂ ਕੁ ਦਾ।
ਬਾਰਾਂ ਕੁ ਦਾ।
ਹੂੰ।
ਤੇ ਮੋਬਾਈਲ ਨੰਬਰ ਬੋਲ ਦਿਓ।
ਚੁਰਾਸੀ ਚਾਰ ਛਿਆਲੀ ਬੱਤੀ ਹਜ਼ਾਰ।
ਹਾਂ, ਇੱਕ ਵਾਰੀ ਫਿਰ ਬੋਲਿਓ।
ਚੁਰਾਸੀ ਚਾਰ ਛਿਆਲੀ ਬੱਤੀ ਹਜ਼ਾਰ।
ਹਾਂ, ਬੱਤੀ ਹਜ਼ਾਰ। ਠੀਕ ਹੈ। ਤੇ ਡਿਮਾਂਡ ਕੀ ਕੀਤੀ ਸੀ?
ਦੋ ਲੱਖ।
ਦੋ ਲੱਖ। ਤੇ ਮੌਕੇ ਤੇ
ਮੌਕੇ ਤੇ ਜਦੋਂ ਹੋ ਜਾਂਦੇ ਸੈਟਿੰਗ।
ਪਿੰਡ ਕਿਹੜਾ
ਪਿੰਡ ਦੀਵਾਨ ਦੀਵਾਨਗੜ੍ਹ।
ਹੈ? ਦੀਵਾਨਗੜ੍ਹ। ਅੱਛਾ, ਆ ਲੈ ਲੈ ਬਾਈ ਕੁਲਵਿੰਦਰ ਕੋਲੇ। ਪਿੰਡ ਕਿਹੜਾ ਸੀ?
ਪਿੰਡ ਫਰਵਾਹੀ ਹੈ ਜੀ।
ਫਰਵਾਹੀ।
ਹਾਂਜੀ।
ਤੇ ਕੀ ਰਿਕਾਰਡ ਆ ਮੱਝ ਦਾ ਇਹਦਾ?
ਇਹਦਾ ਰਿਕਾਰਡ ਹੈ ਜੀ, ਮੱਝ ਨੂੰ ਸੂਈ ਨੂੰ ਅੱਜ ਹੋ ਗਏ ਦਸ ਦਿਨ।
ਦਸ ਦਿਨ ਹੋ ਗਏ।
ਹਾਂਜੀ, ਹੁਣ ਇਹ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਹੋਊਗਾ ਜੀ।
ਚੌਦਾਂ ਲੀਟਰ ਤਿਆਰ ਹੈ।
ਹਾਂ, ਦੁੱਧ ਤਾਂ ਇਹ ਦਊਗੀ ਪੰਦਰਾਂ, ਸਾਢੇ ਪੰਦਰਾਂ ਵੀ, ਹੁਣ ਚੌਦਾਂ ਕਿਲੋ ਦੁੱਧ ਰੈਡੀ ਹੈ ਜੀ ਮੈਂ ਥੱਲੇ।
ਹਾਂ, ਪੰਦਰਾਂ। ਸੂਏ ਕਿਵੇਂ ਹੋਊਗੀ ਭਲਾ?
ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ। ਲੈ ਇੱਕ ਵਾਰੀ ਆਰਡਰ ਦਿਖਾ ਦਿਆਂ ਮੈਂ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਡਿਮਾਂਡ ਕੀ ਕਰਦੇ ਹੋ?
ਡਿਮਾਂਡ ਜੀ ਇੱਕ ਸੱਠ ਕਰਦੇ ਜੀ, ਤੋਰ ਦਾਂਗੇ।
ਤੋਰ ਦੇ। ਆ ਲੈ, ਥੋੜਾ ਤਰ੍ਹਾਂ ਕਰਾਉਣਾ ਚੱਕੇ ਦਾ ਕਰਮਾ ਗਿਆ ਦੇ। ਆ ਲਓ ਜੀ, ਮੋੜ ਲਿਆ ਬਸ। ਤੇ ਬਾਹਲਾ ਫਿਰ ਕਟਰੂਆਂ ਦਾ ਹੋ ਜਾਂਦਾ ਪਸ਼ੂ ਕਰਦਾ। ਹੁਣ ਕਿੰਨੇ ਪੈਸੇ ਕਿੰਨੇ ਪੈਸੇ ਦੀ ਛੱਡੇਗਾ?
ਹਾਂਜੀ,
ਕਿੰਨੇ ਪੈਸੇ ਦੀ ਜਾਇਜ਼ ਜਾਇਜ਼?
ਇਹ ਦੇ ਦਾਂਗੇ ਡੇਢ ਲੱਖ ਦੀ।
ਡੇਢ ਲੱਖ ਦੀ। ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਮੈਂ ਬਹੁਤ ਚੰਗੀ। ਅਠਾਨਵੇਂ ਸੱਤ ਬਾਈ ਨੜਿਨਵੇਂ ਦੋ ਅੱਸੀ, ਅਠਾਨਵੇਂ ਸੱਤ ਬਾਈ ਨੜਿਨਵੇਂ ਦੋ ਅੱਸੀ।
ਹੂੰ ਇੱਕ ਵਾਰੀ ਫਿਰ ਬੋਲਿਓ। ਹੂੰ ਠੀਕ।
ਇੱਕ ਆ ਸੂਣ ਵਾਲੀ ਹੈ ਜੀ, ਇਹ ਵੀ ਝੋਟੀ ਬਹੁਤ ਚੰਗੀ।
ਤੇ ਆਹ ਸੁਣਾ, ਕਿੰਨੇ ਕੁ ਦਿਨਾਂ ਦੀ ਕੱਚੀ ਹੈ?
ਇਹ ਲੈਂਦੀ ਵਾਲੇ ਦਸ
ਦਸ ਦਿਨ ਲੈ ਜੂ। ਲਤੋਰ ਫਿਰ ਲੈ, ਇਹਦਾ ਵੀ ਕਰੋ ਨਾ ਤੋਰਾ ਤਾਰਾ ਚੈੱਕ। ਤੇ ਆਰਡਰ ਉਡਰ ਇਹਨੂੰ ਵੀ ਚੰਗਾ ਲੱਗਿਆ ਹੋਇਆ। ਆ ਜਾ, ਮੋੜ ਲਿਆ ਸੱਜਣਾ। ਕਹਿ ਕਿ ਦਿਨ ਲੈ ਜੂ ਹਜੇ?
ਇਹ ਦਸ ਦਿਨ ਲੈ ਲਈ ਫਿਰ।
ਦਸ ਦਿਨ ਲੈ ਜੂ। ਸੂਏ ਕਿਵੇਂ ਹੋਏ ਇਹ?
ਇਹ ਸੂਏ ਦੂਜੇ ਸੂਗੀ ਹੁਣ।
ਦੂਜੇ ਸੂਗੇ, ਦਸ ਦਿਨ ਲੈ ਜੂ ਹਜੇ।
ਹਾਂਜੀ ਹਾਂ, ਇਹਦਾ ਵੀ ਇੱਕ ਸੱਠ ਹੀ ਹੈ ਜੀ,
ਇਹਦਾ ਕੀ ਮੰਗਦੇ ਹੋ? ਅੱਛਾ, ਤੇ ਮੌਕੇ ਤੇ ਲੈ ਦੇਣ ਲੈਣ ਹੋ ਜੂ, ਡੇਢ ਦੀ ਦੇ ਦਾਂਗੇ।
ਪਰ ਡੇਢ ਦੀ ਇਹ ਦੇ ਦਾਂਗੇ।
ਮੋਬਾਈਲ ਨੰਬਰ ਉਹੀ ਹੈ?
ਅਠਾਨਵੇਂ ਸੱਤ ਬਾਈ ਨੜਿਨਵੇਂ ਦੋ ਅੱਸੀ।
ਹਾਂ, ਠੀਕ ਹੈ ਬਾਈ, ਧੰਨਵਾਦ।
ਹਾਂਜੀ, ਪੂਰਾ ਗੁੱਡ ਹੈ ਜੀ। ਹਾਂ, ਹੋਰ ਚਾਹ ਪਾਣੀ ਦੀ ਸੇਵਾ ਫਰਵਾਹੀ ਆ ਨਾਲ ਹੀ ਆਪਣੇ।
ਕਿਹੜਾ ਪਿੰਡ ਆਪਣਾ?
ਇੱਥੋਂ ਵੀਡੀਓ ਪਾਇਆ ਕਰਾਂਗੇ ਆਪਾਂ ਘਰੇ। ਹਾਂ, ਇਹ ਆਪਣੀ ਆ ਸਰਾ ਮੰਡੀ ਦੀ ਸਾਰੀ ਸਾਨ ਮੈਂ ਹੈ, ਇੱਕ ਪਰਲੀ ਝੋਟੀ ਦੋ ਨੇ ਗਿਆ।
ਆ ਕਿਹਦੀ ਮੱਝ? ਪਾ ਫਿਰ, ਚੱਲ ਪਾ ਫਿਰ। ਇਹ ਮੱਝ ਹੈ ਧਨੌਲਾ ਮੰਡੀ ਤੇ, ਤੇ ਆ ਮਗਰ ਕੱਟੀ ਹੈ। ਤੇ ਕੱਟੀ ਯਾਰ ਬੜੀ ਕਿਸੇ ਬੰਦੇ ਨੇ ਪਾਲੀ ਹੋਈ ਹੈ ਬਾਈ, ਦੁੱਧ ਸਾਰਾ ਹੀ ਛੱਡਦਾ ਲੱਗਦਾ ਹੈ ਨਾ?
ਹਾਂਜੀ ਹਾਂ, ਅੱਧਾ ਚਾਹੁੰਦੇ ਵੀਰੇ, ਮੂਹਰੇ ਥਾਂ ਚ ਧਾਰ ਨਹੀਂ ਮਾਰ ਕੇ ਦੇਖੀ।
ਅੱਛਾ, ਤੇ ਸ਼ੌਂਕ ਨਾਲ ਪਾਲੀ ਹੈ।
ਹਾਂਜੀ ਹਾਂ।
ਤੇ ਕਿੰਨੇ ਚਿਰ ਦੀ ਹੋ ਗਿਆ ਇਹ ਬੱਚਾ?
ਨਹੀਂ, ਇਹ ਤਿੰਨ ਮਹੀਨੇ ਦੀ ਵੀ।
ਕਿੰਨੇ ਚਿਰ ਦੀ ਹੈ? ਤਿੰਨ ਮਹੀਨਿਆਂ ਦੀ। ਤੇ ਆ ਇਹਦੀ ਮਾਂ ਹੈ। ਠੀਕ ਹੈ। ਇਹਦੇ ਥੱਲੇ ਕੀ ਲੀਟਰ ਦੁੱਧ, ਕਿੰਨੇ ਲੀਟਰ?
ਇਹ ਤਾਈ ਸਾਡਾ ਹੈਗਾ ਚੌਦਾਂ ਕਿਲੋ ਜੀ, ਹੁਣ ਗਿਆਰਾਂ ਕਿਲੋ ਚੋਣ ਚੋਣ ਦਾ ਹੈਗਾ।
ਚੌਦਾਂ ਲੀਟਰ ਹੈ ਜੀ।
ਹੁਣ ਗਿਆਰਾਂ ਕਿਲੋ ਚੋਣ ਚੋਣ ਦਾ ਹੈਗਾ।
ਗਿਆਰਾਂ ਲੀਟਰ ਹਜੇ ਵੀ ਹੈਗਾ ਤਿੰਨ ਮਹੀਨਿਆਂ ਦੀ ਤੋਕੜ ਦਾ।
ਹੈਗਾ ਜੀ, ਮੌਜੂਦ ਮੌਜੂਦ ਆ ਹੁਣ।
ਅੱਛਾ ਜੀ।
ਹਾਂਜੀ, ਤਿੰਨ ਮਹੀਨੇ ਸੂਈ ਹੈਗੀ, ਇੱਕ ਮਹੀਨਾ ਹੋ ਗਿਆ ਗੱਭਣ ਹੋਈ ਨੂੰ।
ਹਾਂ, ਇੱਕ ਮਹੀਨਾ ਹੋ ਗਿਆ ਗੱਭਣ ਹੋਈ ਨੂੰ।
ਗੱਭਣ ਹੋਈ ਨੂੰ ਨਹੀਂ ਟੀਕਾ ਭਰਾ।
ਟੀਕਾ ਭਰਾਇਆ ਕਿਸਾਨ ਤੋਂ? ਟੀਕਾ ਭਰਾਇਆ ਹੋਇਆ, ਠੀਕ ਹੈ। ਤੇ ਸੂਏ ਕਿਵੇਂ ਹੋਏ?
ਇਹ ਤੀਜੇ ਸੂਏ ਸੂਈ ਹੈਗੀ ਹੁਣ, ਤੀਜੇ ਚੌਥੇ ਵਾਸਤੇ ਗੱਭਣ ਹੋਈ ਹੈ।
ਤੀਜੇ ਆ। ਜਮਾ ਸੱਚੀ ਸੱਚੀ ਗੱਲ ਦੱਸੀ ਆ, ਤੀਜੇ ਸੂਏ ਹੈਗੀ ਆ।
ਜਮਾ ਖਰੀ ਆ ਹੁਣ, ਸਿੰਘਣੀ ਦਾ। ਹਾਂ ਹਾਂ ਹਾਂ
ਤੇਰੀ ਆਪ ਦੀ ਆ? ਠੀਕ ਹੈ। ਤੇ ਥੋੜਾ ਜਿਹਾ ਜੇ ਤੋਰ ਦਿੰਦਾ ਤਾਂ ਸੋਨੇ ਤੇ ਸੁਭਾਗਾ ਹੀ ਹੋ ਜਾਂਦਾ।
ਹਾਂ ਹਾਂ, ਤੋਰ ਦਿੰਦੇ ਆ।
ਆ ਲੈ, ਤੋਰਾ ਕਰੋ ਨਾ ਇੱਕ ਵਾਰੀ ਚੈੱਕ। ਇਹ ਆ ਲਓ, ਤਿੰਨ ਮਹੀਨਿਆਂ ਦੀ ਸੂਈ ਦੇ ਥੱਲੇ ਹਜੇ ਵੀ ਇੰਨਾ ਵਧੀਆ ਆਰਡਰ ਲੱਗਿਆ ਹੋਇਆ ਹੈਗਾ। ਆ ਲਓ, ਤੇ ਕੱਦ ਕੁੱਦ ਚੈੱਕ ਕਰੋ, ਮੱਝ ਜਮਾ ਉੱਠ ਵਰਗੀ ਮੱਝ ਆ। ਆ ਲਓ, ਕਰਾ ਦਿਆਂ ਚੈੱਕ। ਬੰਨ ਲਾ, ਫਿਰ ਆਪਾਂ ਪੁੱਛਦੇ ਆਂ ਵੀ ਇਹ ਕਿੰਨੇ ਪੈਸਿਆਂ ਦੀ ਹੈ। ਹੁਣ ਇਹਦੀ ਮੰਗਦਾ ਕੀ ਹੈ?
ਇਹ ਮੁੱਲ ਇੱਕ ਲੱਖ ਤੀਹ ਹਜ਼ਾਰ ਹੈ ਜੀ।
ਦੇਣ ਲੈਣ ਵਾਲੀ ਗੱਲ ਇੱਕ ਵੀਹ ਦੀ ਦੇ ਦੋਗੇ।
ਇੱਕ ਵੀਹ ਦੇ ਦਾਂਗੇ।
ਠੀਕ ਹੈ। ਤੇ ਮੋਬਾਈਲ ਨੰਬਰ?
ਪਚਾਨਵੇਂ ਜ਼ੀਰੋ ਤੇਰਾਂ ਗਿਆਰਾਂ ਇੱਕ ਸੌ ਚਾਰ, ਪਚਾਨਵੇਂ ਜ਼ੀਰੋ ਤੇਰਾਂ ਗਿਆਰਾਂ ਇੱਕ ਸੌ ਚਾਰ।
ਹਾਂ, ਇੱਕ ਵਾਰੀ ਫਿਰ ਬੋਲੀ। ਪਿੰਡ ਕਿਹੜਾ ਆਪਣਾ?
ਪਿੰਡ ਧਨੌਲੇ ਜੀ।
ਧਨੌਲਾ ਹੀ ਹੈ। ਠੀਕ ਹੈ। ਟੌਪ ਦਾ ਨਗੀਨਾ ਬਾਈ। ਤੇ ਮਹੀਨਾ ਹੋਇਆ ਟੀਕਾ ਭਰਾਏ ਨੂੰ, ਤੇ ਤਿੰਨ ਮਹੀਨਿਆਂ ਦੀ ਸੂਈ ਹੈ।
ਹਾਂਜੀ।
ਤੇ ਮਗਰ ਕੱਟੀ ਯਾਰ, ਦੁਬਾਰੇ ਫੇਰ ਕੈਮਰਾ ਮਾਰਨ ਨੂੰ ਜੀ ਕਰਦਾ, ਕੱਟੀ ਬੜੀ ਸ਼ੌਂਕ ਨਾਲ ਪਾਲੀ ਹੋਈ ਆ ਬੰਦੇ ਨੇ। ਆ ਲਓ, ਸੰਪਰਕ ਕਰ ਲਿਓ, ਹੋਰ ਵੀ ਹੋ ਜੂ ਥੋੜਾ ਬਹੁਤਾ, ਕੋਈ ਗੱਲ ਨਹੀਂ। ਤੇ ਮੰਡੀ ਦੇ ਭਾਅ ਤੁਹਾਨੂੰ ਪਤਾ ਹੀ ਆ, ਇਹ ਘਰੇਲੂ ਆ, ਕੋਈ ਵਪਾਰ ਦਾ ਕੰਮ ਨਹੀਂ। ਅੱਜ ਪਸ਼ੂ ਮੰਡੀ ਤੇ ਨਾ ਸਾਰਾ ਮਾਲ ਆਮ ਜ਼ਿਮੀਂਦਾਰਾਂ ਦਾ ਆਇਆ, ਵਪਾਰੀ ਦਾ ਘੱਟ ਆਇਆ।